ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਇਕੱਤੀ ਮਾਰਚ ਦੇ ਦਿਨ ਕਿਸਾਨਾਂ ਦੇ ਵੱਲੋਂ ਕਰ ਦਿੱਤਾ ਵੱਡਾ ਐਲਾਨ। ਆਮ ਆਦਮੀ ਪਾਰਟੀ ਦੇ ਮੰਤਰੀ ਤੇ ਵਿਧਾਇਕ ਜੇਕਰ ਘਰੋਂ ਨਿਕਲਣ ਦੀ ਸੋਚ ਰਹੇ ਹੋ ਤਾਂ ਫਿਰ ਸੋਚ ਸਮਝ ਕੇ ਨਿਕਲਿਓ, ਨਹੀਂ ਤਾਂ ਫਿਰ ਘਰ ਦੇ ਵਿੱਚ ਹੀ ਰਹਿਣਾ ਪੈ ਸਕਦਾ, ਕਿਉਂਕਿ ਕਿਸਾਨ ਵੱਡੇ ਵੱਡੇ ਕਾਫਲੇ ਬਣਾ ਕੇ ਆਮ ਆਦਮੀ ਪਾਰਟੀ ਦੇ ਮੰਤਰੀਆਂ ਤੇ ਐਮਐਲਏਆਂ ਦੇ ਘਰਾਂ ਦੇ ਬਾਹਰ ਮੋਰਚੇ ਲਾਉਣਗੇ, ਉਹਨਾਂ ਦੇ ਖਿਲਾਫ ਨਾਅਰੇਬਾਜ਼ੀ ਕਰਨਗੇ। ਤਾਂ ਪੂਰਾ ਪ੍ਰੋਗਰਾਮ ਦੱਸ ਦਿੱਤਾ, ਪਰ ਇਸ ਐਲਾਨ ਤੋਂ ਪਹਿਲਾਂ ਇੱਕ ਚਰਚਾ ਚੱਲ ਰਹੀ ਸੀ, ਕਈ ਚੈਨਲਾਂ ਦੇ ਉੱਤੇ ਖਬਰਾਂ ਵੀ ਨਸ਼ਰ ਹੋ ਰਹੀਆਂ ਨੇ ਕਿ ਮੋਰਚੇ ਦੋ ਫਾੜ ਹੋ ਚੁੱਕੇ, ਦੋਵੇਂ ਜਥੇਬੰਦੀਆਂ ਅਲੱਗ-ਅਲੱਗ ਹੋ ਚੁੱਕੀਆਂ, ਪਰ ਇਸ ਦੀ ਹੁਣ ਕਲੀਅਰੈਂਸ ਕਰ ਦਿੱਤੀ ਆ, ਇਸ ਦੀ ਪੁਸ਼ਟੀ ਕਰ ਦਿੱਤੀ ਆ ਕਿਸਾਨ ਲੀਡਰਾਂ ਦੇ ਵੱਲੋਂ ਕਿ ਅਫਵਾਹਾਂ ਤੋਂ ਬਚਣ ਦੀ ਲੋੜ ਆ, ਕੋਈ ਮੋਰਚਾ ਦੋ ਫਾੜ ਨਹੀਂ ਹੋਇਆ, ਕੋਈ ਵੀ ਦੋ ਜਥੇਬੰਦੀਆਂ ਅਲੱਗ-ਅਲੱਗ ਨਹੀਂ ਹੋਈਆਂ। ਜੋ ਕਹਿ ਰਹੇ ਸੀ ਜਗਜੀਤ ਸਿੰਘ ਡੱਲੇਵਾਲ ਦੀ ਜਥੇਬੰਦੀ ਨੇ ਇਕੱਤੀ ਮਾਰਚ ਵਾਲਾ ਐਲਾਨ ਵਾਪਸ ਕਰ ਲਿਆ, ਉਹ ਐਲਾਨ ਵਾਪਸ ਨਹੀਂ ਹੈ, ਬਲਕਿ ਇਨ ਬਿਨ ਉਹੀ ਲਾਗੂ ਹੈ, ਐਲਾਨ ਉਸੇ ਤਰੀਕੇ ਦੇ ਨਾਲ ਬਰਕਰਾਰ ਆ। ਉਵੇਂ ਹੀ ਜਿਵੇਂ ਸ਼ੰਭੂ ਬਾਰਡਰ ਦੇ ਉੱਤੇ ਅਗਵਾਈ ਕਰ ਰਹੇ ਸਰਪੰਚ ਸਿੰਘ ਪੰਧੇਰ ਨੇ ਐਲਾਨ ਕੀਤਾ, ਉਵੇਂ ਹੀ ਜੋ ਜਗਜੀਤ ਸਿੰਘ ਡੱਲੇਵਾਲ ਦੀ ਜਥੇਬੰਦੀ ਆ ਜਾਂ ਫਿਰ ਗੈਰ ਰਾਜਨੀਤਿਕ ਮੋਰਚਾ, ਜੋ ਗੈਰ ਰਾਜਨੀਤਿਕ ਮੋਰਚਾ ਤੇ ਕੇਐਮਐਮ ਦੋਵੇਂ ਫੋਰਮਾਂ ਦੇ ਜੋ ਐਲਾਨ ਸੀ ਉਹ ਸਾਂਝੇ ਤੌਰ ਦੇ ਉੱਤੇ ਉਸੇ ਤਰੀਕੇ ਦੇ ਨਾਲ ਬਰਕਰਾਰ ਨੇ। ਤਾਂ ਖਨੌਰੀ ਬਾਰਡਰ ਦੇ ਉੱਤੇ ਅਗਵਾਈ ਕਰ ਰਹੇ ਕਿਸਾਨ ਲੀਡਰਾਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਆ, ਕਿਸ ਤਰੀਕੇ ਦੇ ਨਾਲ ਲਾਗੂ ਹੋਣਗੇ ਐਲਾਨ, ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਮੰਤਰੀਆਂ ਤੇ ਐਮਐਲਏਆਂ ਦੇ ਘਰਾਂ ਦੇ ਬਾਹਰ ਕਿਸਾਨ ਡਟਣਗੇ, ਪੂਰੀ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਜ਼ਿਲ੍ਹਾ ਬਠਿੰਡਾ ਦੇ ਜਿਹੜਾ ਸਾਡਾ ਬੀਕੇਯੂ ਸਿੱਧੂਪੁਰ ਦੇ ਸੂਬਾ ਜ਼ਿਲ੍ਹਾ ਜਨਰਲ ਸਕੱਤਰ ਨੇ ਰੇਸ਼ਮ ਸਿੰਘ ਯਾਤਰੀ, ਇਹ ਉੱਨੀ ਮਾਰਚ ਨੂੰ ਜਿਹੜੀ ਪੁਲਿਸ ਕਹਿ ਰਹੀ ਹੈ ਵੀ ਕਿਸਾਨਾਂ ਨੂੰ ਅਸੀਂ ਕੁਛ ਨਹੀਂ ਕਿਹਾ, ਕਿਸਾਨਾਂ ਨੂੰ ਸਮਾਨ ਵਾਪਸ ਕਰਤਾ ਹੈ, ਉਹ ਸਾਰੀ ਸਥਿਤੀ ਸਾਹਮਣੇ ਹੈ। ਤਾਂ ਜਿਹੇ ਜਿਹੀਆਂ ਉਹਨਾਂ ਨੇ ਇੱਥੇ ਖਿੱਚ ਧੂਹ ਕੀਤੀ ਹੈ, ਡਾਂਗਾਂ ਮਾਰੀਆਂ ਨੇ, ਗੋਡੇ ਮਾਰੇ ਨੇ, ਜਿਹੜੀ ਡਿਸਕ 'ਚ ਸਮੱਸਿਆ ਆਈ ਹੈ, ਡਾਕਟਰਾਂ ਮੁਤਾਬਕ ਹਜੇ ਵੀ ਠੀਕ ਨਹੀਂ। ਤਾਂ ਉਹ ਸਾਰੀਆਂ ਸਥਿਤੀਆਂ ਨੂੰ ਵੇਖ ਕੇ ਜਦੋਂ ਤੋਂ ਅਸੀਂ ਸਾਡੇ ਦੋਨੇ ਫੋਰਮਾਂ ਦੇ ਆਗੂ ਜੇਲ੍ਹ ਤੋਂ ਬਾਹਰ ਆਏ ਆ, ਇੱਕ ਸਾਡਾ ਮੀਟਿੰਗ ਦੇ ਵਿੱਚ ਸਾਡੇ ਜਿਹੜੇ ਬਾਹਰ ਆਗੂ ਸੀ ਪ੍ਰੋਗਰਾਮ ਦਿੱਤੇ ਗਏ ਸੀਗੇ, ਉਹ ਬੜਾ ਭੁਲੇਖਾ ਪੈ ਰਿਹਾ ਵੀ ਉਹ ਪ੍ਰੋਗਰਾਮ ਹੋਣਗੇ ਕਿ ਨਹੀਂ ਹੋਣਗੇ। ਸਾਡੇ ਦੋਨੇ ਫੋਰਮਾਂ ਵੱਲੋਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਕਿਸਾਨ ਮਜ਼ਦੂਰ ਮੋਰਚਾ, ਇਹ ਸਾਡੇ ਇਕੱਤੀ ਦੇ ਜਿਹੜੇ ਮੰਤਰੀਆਂ ਦੇ ਘਿਰਾਓ ਦੇ ਪ੍ਰੋਗਰਾਮ ਦਿੱਤੇ ਹੋਏ ਨੇ, ਇਹ ਸਟੈਂਡ ਕਰਦੇ ਕਰਾਂਗੇ ਜਾਣੇ ਕੱਲ ਨੂੰ। ਤਾਂ ਜਿੱਥੇ ਵੀ ਕਿਸੇ ਦੇ ਨੇੜੇ ਐਮਐਲਏ ਜਾਂ ਕਿਤੇ ਮੰਤਰੀ ਪੈਂਦਾ, ਉਹਦਾ ਜਿਹੜਾ ਜੋ ਕੁਛ ਕਰਿਆ ਆਪਣੇ ਪੰਜਾਬ ਸਰਕਾਰ ਨੇ, ਜੋ ਅੱਜ ਭਗਵੰਤ ਮਾਨ ਨੇ ਬਿਆਨ ਦਿੱਤਾ, ਕੁੱਟੇ ਵੀ, ਮਾਰੇ ਵੀ, ਲੁੱਟੇ ਵੀ, ਤਾਂ ਹਜੇ ਕਹਿੰਦਾ ਮੈਂ ਕਿਸਾਨਾਂ ਨੂੰ ਲੈ ਕੇ ਜਾਊਂਗਾ। ਉਦੋਂ ਪਹਿਲਾਂ ਉਹਦੇ ਕੋਲੇ ਮੰਗਾਂ ਨੇ ਸਾਡੀਆਂ ਉਹਦੇ ਨਾਲ ਸੰਬੰਧਿਤ ਕਿ ਸਾਰਾ ਜਿਹੜਾ ਸਾਡਾ ਕਿਸਾਨ ਤੂੰ ਲੁੱਟਿਆ ਤੇਰੀ ਪੁਲਿਸ ਨੇ, ਜਿਹੜਾ ਤੁਸੀਂ ਵੇਚਿਆ ਕਬਾੜ ਦੇ ਰੂਪ ਦੇ ਵਿੱਚ, ਜਾਂ ਜਿਹੜਾ ਸਾਡਾ ਉੱਥੇ ਨੁਕਸਾਨ ਹੋਇਆ ਇਹਦੀ ਪੂਰਤੀ ਕਰੇਗਾ। ਜਿਹੜੇ ਸਾਡੇ ਮੋਰਚੇ 'ਚ ਕਿਸਾਨ ਸ਼ਹੀਦ ਹੋਏ ਨੇ ਉਹਨਾਂ ਦੇ ਜਿਹੜੇ ਹਜੇ ਮੁਆਵਜ਼ੇ ਤੋਂ ਵਾਂਝੇ ਨੇ, ਹਜੇ ਨੌਕਰੀਆਂ ਵਾਲੇ ਵਾਂਝੇ ਨੇ, ਇਹ ਕਰੇਗਾ। ਤਾਂ ਸਾਰੀਆਂ ਸਮੱਸਿਆ ਜਿਹੜੀਆਂ ਟਰੈਕ ਟਰਾਲੀਆਂ ਤੁਹਾਡੇ ਐਮਐਲਏ ਨੇ ਚੋਰੀ ਕੀਤੀਆਂ, ਤੁਹਾਡੇ ਪੁਲਿਸ ਸਿਪਾਹੀਆਂ ਨੇ ਪੂਰੀ ਕੀਤੀਆਂ, ਉਹਨਾਂ ਤੇ ਕਾਰਵਾਈ ਕਰਕੇ ਉਹਨੂੰ ਜੇਲ੍ਹ ਭੇਜੇਗਾ। ਤਾਂ ਕਿਸਾਨਾਂ ਵਾਲੀ ਗੱਲ ਤਾਂ ਫੇਰ ਕਰੀ ਅੱਗੇ ਵੀ ਮੈਂ ਕਿਸਾਨਾਂ ਨੂੰ ਮੀਟਿੰਗ 'ਚ ਲੈ ਕੇ ਜਾਊਂਗਾ, ਜਾ ਵੜਾਂਗੇ ਤੇਰੇ ਬਗੈਰ। ਪਹਿਲਾਂ ਤੇਰਾ ਜਿਹੜਾ ਹੰਕਾਰ ਹੈ, ਜੋ ਤੂੰ ਕੁਛ ਕੀਤਾ ਉਹਦਾ ਬਦਲਾ ਜਿਹੜਾ ਉਹਦਾ ਹਿਸਾਬ ਕਿਤਾਬ ਹੈ ਉਹ ਪੰਜਾਬ ਦੇ ਲੋਕ, ਪੰਜਾਬ ਦੇ ਲੜਨ ਵਾਲੇ ਲੋਕ ਉਹ ਹਜੇ ਲੈਣਗੇ, ਬਾਕੀ ਹੈ। ਤਾਂ ਇਸ ਕਰਕੇ ਮੈਂ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਸਾਡੇ ਦੋਨੇ ਫੋਰਮ ਵੱਲੋਂ ਦਿੱਤਾ ਹੋਇਆ ਪ੍ਰੋਗਰਾਮ ਜਿੱਥੇ ਵੀ ਕਿਤੇ ਨੇੜੇ ਮੰਤਰੀ, ਐਮਐਲਏ ਜਿੱਥੇ ਵੀ ਠੀਕ ਪੈਂਦਾ ਉਹ ਜਿਹੜਾ ਘਿਰਾਓ ਦਾ ਪ੍ਰੋਗਰਾਮ ਦਿੱਤਾ, ਸੰਗਰੂਰ ਦੇ ਵਿੱਚ ਮੁੱਖ ਮੰਤਰੀ ਰਿਹਾਇਸ਼ ਹੈਗੀ ਉਹਦਾ ਵੀ ਘਿਰਾਓ ਕਰਾਂਗੇ। ਤਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਵੀ ਸਾਨੂੰ ਲੋੜ ਪਏ ਅਸੀਂ ਦੋਨੇ ਫੋਰਮਾਂ ਦੇ ਆਗੂ ਉਹਨਾਂ ਦਾ ਪੂਰਾ ਘਿਰਾਓ ਕਰਕੇ ਜੋ ਕੁਝ ਕੀਤਾ ਸਾਡਾ ਉੱਨੀ ਮਾਰਚ ਨੂੰ ਉਹਦਾ ਹਿਸਾਬ ਕਿਤਾਬ ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ। ਧੰਨਵਾਦ। ਜ਼ਰੂਰ।
ਤਾਂ ਤੁਸੀਂ ਸੁਣਿਆ ਕਿਸਾਨ ਲੀਡਰਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਆ ਤੇ ਨਾਲ ਹੀ ਕਿਹਾ ਕਿ ਇਹ ਜੋ ਸਾਡਾ ਐਲਾਨ ਆ ਇਹ ਇਸ ਕਰਕੇ ਆ ਜੋ ਉੱਨੀ ਮਾਰਚ ਦੇ ਦਿਨ ਕਿਸਾਨਾਂ ਨੂੰ ਧੋਖੇ ਨਾਲ ਬੁਲਾ ਕੇ ਮੀਟਿੰਗ ਦੇ ਵਿੱਚ, ਉਸ ਤੋਂ ਬਾਅਦ ਧੋਖੇ ਨਾਲ ਮੀਟਿੰਗ ਕਰਨ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ। ਪੰਜਾਬ ਦੀ ਸਰਕਾਰ ਦੇ ਵੱਲੋਂ ਜੋ ਕਿਸਾਨਾਂ ਦੇ ਨਾਲ ਤਸ਼ੱਦਦ ਕੀਤਾ ਗਿਆ, ਜੋ ਜ਼ਬਰ ਕੀਤਾ ਗਿਆ, ਉਸ ਜ਼ਬਰ ਦੇ ਖਿਲਾਫ ਇਹ ਮੋਰਚੇ ਅਸੀਂ ਖੋਲ੍ਹਣ ਜਾ ਰਹੇ ਹਾਂ। ਤਾਂ ਚਾਰ ਘੰਟੇ ਦੇ ਲਈ ਆਮ ਆਦਮੀ ਪਾਰਟੀ ਦੇ ਮੰਤਰੀਆਂ, ਵਿਧਾਇਕਾਂ ਤੇ ਮੁੱਖ ਮੰਤਰੀ ਦੇ ਘਰ ਦੇ ਬਾਹਰ ਕਿਸਾਨ ਰੋਸ ਮੁਜ਼ਾਹਰਾ ਕਰਨਗੇ, ਉਹਨਾਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾਵੇਗੀ। ਪਟਿਆਲਾ ਦੀ ਗੱਲ ਕੀਤੀ ਜਾਵੇ, ਪਟਿਆਲਾ ਦੇ ਵਿੱਚ ਡਾਕਟਰ ਬਲਬੀਰ ਜੋ ਕਿ ਸਿਹਤ ਮੰਤਰੀ ਨੇ ਪੰਜਾਬ, ਉਹਨਾਂ ਦੇ ਕੋਠੀ ਦੇ ਬਾਹਰ ਮੋਰਚਾ ਲੱਗੇਗਾ। ਸੰਗਰੂਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਦੇ ਬਾਹਰ ਕਿਸਾਨ ਡਟਣਗੇ। ਇਸੇ ਤਰੀਕੇ ਦੇ ਨਾਲ ਮਲੇਰਕੋਟਲਾ ਦੇ ਵਿੱਚ ਜਮੀਲੁਰ ਰਹਿਮਾਨ ਦੇ ਘਰ ਦੇ ਬਾਹਰ ਕਿਸਾਨ ਡਟਣਗੇ। ਤਾਂ ਹਰ ਪਾਸੇ ਪੰਜਾਬ ਦੇ ਵਿੱਚ ਜਿਹੜੇ ਕੱਲ ਕਿਸਾਨ ਹੀ ਕਿਸਾਨ ਨਜ਼ਰ ਆਉਣਗੇ, ਤਾਂ ਹਰ ਪਾਸੇ ਕਿਸਾਨ ਜਿਹੜੇ ਆਮ ਆਦਮੀ ਪਾਰਟੀ ਦੇ ਮੰਤਰੀਆਂ ਤੇ ਐਮਐਲਏਆਂ ਦੇ ਘਰਾਂ ਦੇ ਬਾਹਰ ਡਟੇ ਰਹਿਣਗੇ। ਖੈਰ, ਕਿੰਨਾ ਕੁ ਅਸਰ ਹੁੰਦਾ, ਤਾਂ ਤੁਸੀਂ ਸੁਣਿਆ ਕਿਸਾਨ ਲੀਡਰਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਆ ਤੇ ਨਾਲ ਹੀ ਕਿਹਾ ਕਿ ਇਹ ਜੋ ਸਾਡਾ ਐਲਾਨ ਆ, ਇਹ ਇਸ ਕਰਕੇ ਆ ਜੋ ਉੱਨੀ ਮਾਰਚ ਦੇ ਦਿਨ ਕਿਸਾਨਾਂ ਨੂੰ ਧੋਖੇ ਨਾਲ ਬੁਲਾ ਕੇ ਮੀਟਿੰਗ ਦੇ ਵਿੱਚ, ਉਸ ਤੋਂ ਬਾਅਦ ਧੋਖੇ ਨਾਲ ਮੀਟਿੰਗ ਕਰਨ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ। ਪੰਜਾਬ ਦੀ ਸਰਕਾਰ ਦੇ ਵੱਲੋਂ ਜੋ ਕਿਸਾਨਾਂ ਦੇ ਨਾਲ ਤਸ਼ੱਦਦ ਕੀਤਾ ਗਿਆ, ਜੋ ਜ਼ਬਰ ਕੀਤਾ ਗਿਆ, ਉਸ ਜ਼ਬਰ ਦੇ ਖਿਲਾਫ ਇਹ ਮੋਰਚੇ ਅਸੀਂ ਖੋਲ੍ਹਣ ਜਾ ਰਹੇ ਹਾਂ। ਤਾਂ ਚਾਰ ਘੰਟੇ ਦੇ ਲਈ ਆਮ ਆਦਮੀ ਪਾਰਟੀ ਦੇ ਮੰਤਰੀਆਂ, ਵਿਧਾਇਕਾਂ ਤੇ ਮੁੱਖ ਮੰਤਰੀ ਦੇ ਘਰ ਦੇ ਬਾਹਰ ਕਿਸਾਨ ਰੋਸ ਮੁਜ਼ਾਹਰਾ ਕਰਨਗੇ, ਉਹਨਾਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾਵੇਗੀ। ਪਟਿਆਲਾ ਦੀ ਗੱਲ ਕੀਤੀ ਜਾਵੇ, ਪਟਿਆਲਾ ਦੇ ਵਿੱਚ ਡਾਕਟਰ ਬਲਬੀਰ ਜੋ ਕਿ ਸਿਹਤ ਮੰਤਰੀ ਨੇ ਪੰਜਾਬ, ਉਹਨਾਂ ਦੇ ਕੋਠੀ ਦੇ ਬਾਹਰ ਮੋਰਚਾ ਲੱਗੇਗਾ। ਸੰਗਰੂਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਦੇ ਬਾਹਰ ਕਿਸਾਨ ਡਟਣਗੇ। ਇਸੇ ਤਰੀਕੇ ਦੇ ਨਾਲ ਮਲੇਰਕੋਟਲਾ ਦੇ ਵਿੱਚ ਜਮੀਲੁਰ ਰਹਿਮਾਨ ਦੇ ਘਰ ਦੇ ਬਾਹਰ ਕਿਸਾਨ ਡਟਣਗੇ। ਤਾਂ ਹਰ ਪਾਸੇ ਪੰਜਾਬ ਦੇ ਵਿੱਚ ਜਿਹੜੇ ਕੱਲ ਕਿਸਾਨ ਹੀ ਕਿਸਾਨ ਨਜ਼ਰ ਆਉਣਗੇ, ਤਾਂ ਹਰ ਪਾਸੇ ਕਿਸਾਨ ਜਿਹੜੇ ਆਮ ਆਦਮੀ ਪਾਰਟੀ ਦੇ ਮੰਤਰੀਆਂ ਤੇ ਐਮਐਲਏਆਂ ਦੇ ਘਰਾਂ ਦੇ ਬਾਹਰ ਡਟੇ ਰਹਿਣਗੇ। ਖੈਰ, ਕਿੰਨਾ ਕੁ ਅਸਰ ਹੁੰਦਾ ਇਸ ਜਿਹੜੇ ਕਿਸਾਨ ਇਹ ਪ੍ਰੋਗਰਾਮ ਦੇ ਰਹੇ ਨੇ, ਇਸ ਪ੍ਰੋਗਰਾਮ ਦਾ ਕਿੰਨਾ ਅਸਰ ਹੁੰਦਾ, ਆਉਣ ਵਾਲਾ ਸਮਾਂ ਦੱਸੇਗਾ। ਤਾਂ ਤੁਸੀਂ ਸੁਣਿਆ ਕਿਸਾਨ ਲੀਡਰਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਆ ਤੇ ਨਾਲ ਹੀ ਕਿਹਾ ਕਿ ਇਹ ਜੋ ਸਾਡਾ ਐਲਾਨ ਆ, ਇਹ ਇਸ ਕਰਕੇ ਆ ਜੋ ਉੱਨੀ ਮਾਰਚ ਦੇ ਦਿਨ ਕਿਸਾਨਾਂ ਨੂੰ ਧੋਖੇ ਨਾਲ ਬੁਲਾ ਕੇ ਮੀਟਿੰਗ ਦੇ ਵਿੱਚ, ਉਸ ਤੋਂ ਬਾਅਦ ਧੋਖੇ ਨਾਲ ਮੀਟਿੰਗ ਕਰਨ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ। ਪੰਜਾਬ ਦੀ ਸਰਕਾਰ ਦੇ ਵੱਲੋਂ ਜੋ ਕਿਸਾਨਾਂ ਦੇ ਨਾਲ ਤਸ਼ੱਦਦ ਕੀਤਾ ਗਿਆ, ਜੋ ਜ਼ਬਰ ਕੀਤਾ ਗਿਆ, ਉਸ ਜ਼ਬਰ ਦੇ ਖਿਲਾਫ ਇਹ ਮੋਰਚੇ ਅਸੀਂ ਖੋਲ੍ਹਣ ਜਾ ਰਹੇ ਹਾਂ। ਤਾਂ ਚਾਰ ਘੰਟੇ ਦੇ ਲਈ ਆਮ ਆਦਮੀ ਪਾਰਟੀ ਦੇ ਮੰਤਰੀਆਂ, ਵਿਧਾਇਕਾਂ ਤੇ ਮੁੱਖ ਮੰਤਰੀ ਦੇ ਘਰ ਦੇ ਬਾਹਰ ਕਿਸਾਨ ਰੋਸ ਮੁਜ਼ਾਹਰਾ ਕਰਨਗੇ, ਉਹਨਾਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾਵੇਗੀ। ਪਟਿਆਲਾ ਦੀ ਗੱਲ ਕੀਤੀ ਜਾਵੇ, ਪਟਿਆਲਾ ਦੇ ਵਿੱਚ ਡਾਕਟਰ ਬਲਬੀਰ ਜੋ ਕਿ ਸਿਹਤ ਮੰਤਰੀ ਨੇ ਪੰਜਾਬ, ਉਹਨਾਂ ਦੇ ਕੋਠੀ ਦੇ ਬਾਹਰ ਮੋਰਚਾ ਲੱਗੇਗਾ। ਸੰਗਰੂਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਦੇ ਬਾਹਰ ਕਿਸਾਨ ਡਟਣਗੇ। ਇਸੇ ਤਰੀਕੇ ਦੇ ਨਾਲ ਮਲੇਰਕੋਟਲਾ ਦੇ ਵਿੱਚ ਜਮੀਲੁਰ ਰਹਿਮਾਨ ਦੇ ਘਰ ਦੇ ਬਾਹਰ ਕਿਸਾਨ ਡਟਣਗੇ। ਤਾਂ ਹਰ ਪਾਸੇ ਪੰਜਾਬ ਦੇ ਵਿੱਚ ਜਿਹੜੇ ਕੱਲ ਕਿਸਾਨ ਹੀ ਕਿਸਾਨ ਨਜ਼ਰ ਆਉਣਗੇ, ਤਾਂ ਹਰ ਪਾਸੇ ਕਿਸਾਨ ਜਿਹੜੇ ਆਮ ਆਦਮੀ ਪਾਰਟੀ ਦੇ ਮੰਤਰੀਆਂ ਤੇ ਐਮਐਲਏਆਂ ਦੇ ਘਰਾਂ ਦੇ ਬਾਹਰ ਡਟੇ ਰਹਿਣਗੇ। ਖੈਰ, ਕਿੰਨਾ ਕੁ ਅਸਰ